ਪੰਜਾਬ ਦੇ ਅੰਦਰ ਕਦੇ ਚਿੱਟੇ ਦਾ ਨਾਮ ਨਹੀਂ ਸੁਣਿਆ ਜਾਂਦਾ ਸੀ ਪੰਜਾਬ ਦੇ ਅੰਦਰ ਕੁਝ ਜਿਹੜੇ ਰਵਾਇਤੀ ਨਸ਼ੇ ਸੀਗੇ ਉਹਨਾਂ ਨੂੰ ਛੱਡ ਕੇ ਕਦੇ ਹਰੇ ਦਾ ਕਦੇ ਗੋਲੀਆਂ ਦਾ ਕਦੇ ਚਰਸ ਦਾ ਕਦੇ ਚਿੱਟੇ ਦਾ ਨਾਮ ਪੰਜਾਬ 'ਚ ਪੰਜਾਬ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ ਕਦੇ ਨਹੀਂ ਸੁਣਿਆ ਸੀ ਜਦੋਂ ਪੰਜਾਬ ਦੇ ਅੰਦਰ ਜਿਵੇਂ ਜਿਆਦਾ ਪਿੱਛੇ ਨਾ ਜਾਵਾਂ ਕਿ ਥੋੜਾ ਜਿਹਾ ਥੋੜੇ ਸਾਰ ਪਿੱਛੇ ਜਾਈਏ ਤਾਂ ਜਦੋਂ ਪੰਜਾਬ ਦੇ ਅੰਦਰ 2007 ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਬਣੀ 2007 ਦੇ ਵਿੱਚ ਸਾਂਝੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਬਣੀ ਤਾਂ ਉਸ ਸਮੇਂ ਪੰਜਾਬ 'ਚ ਪਹਿਲੀ ਵਾਰ ਇਹ ਨਾਮ ਗੂੰਜਿਆ ਕਿ ਪੰਜਾਬ ਕਿੱਤੇ ਦਾ ਵਪਾਰ ਸ਼ੁਰੂ ਹੋ ਗਿਆ ਪੰਜਾਬ ਚ ਚਿੱਟਾ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਹਰਨ ਨਾਮ ਦਾ ਇੱਕ ਨਵਾਂ ਨਸ਼ਾ ਆ ਗਿਆ ਸਮੈਕ ਨਾਂ ਦਾ ਇੱਕ ਨਵਾਂ ਨਸ਼ਾ ਪੰਜਾਬ ਚ ਆ ਗਿਆ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀ ਉਹ ਪੰਜਾਬ ਦੇ ਖੁੰਡਾ ਤੇ ਹੋਣ ਲੱਗੀਆਂ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਚ ਲਾਉਣ ਦੇ ਲਈ ਉਸ ਸਮੇਂ ਦੀ ਸਰਕਾਰਾਂ ਨੇ ਇੱਕ ਜਾਲ ਜਿਹੜਾ ਸੀ ਉਹ ਪੰਜਾਬ ਦੀ ਜਵਾਨੀ ਦੇ ਆਲੇ-ਦਾਲੇ ਬੁਣਿਆ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਤੱਕਿਆ ਕਿਉਂਕਿ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀ ਨੌਕਰੀਆਂ ਦੀ ਉਸ ਸਮੇਂ ਪੰਜਾਬ ਦਾ ਨੌਜਵਾਨ ਕਰ ਰਿਹਾ ਸੀ ਰੋਜ਼ਗਾਰ ਦੀ ਗੱਲ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾਗਾ ਤਾਂ ਉਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਡਿਜ਼ਾਈਨ ਬਣਿਆ ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਵੱਲ ਤੱਕ ਦਿਓ ਪੰਜਾਬ ਨੂੰ ਨਸ਼ਿਆਂ ਵੱਲ ਤੱਕ ਦਿਓ ਔਰ ਪੰਜਾਬ ਦੇ ਹਰ ਗਲੀ ਹਰ ਮੋੜ ਤੇ ਹਰ ਪਿੰਡ ਚ ਹਰ ਚੌਰਾਹੇ ਤੇ ਸ਼੍ਰੋਮਣੀ ਕਾਲੇਤੇ ਬੀਜੇਪੀ ਦੀ ਸਰਕਾਰ ਚ ਨਸ਼ਿਆਂ ਦਾ ਪ੍ਰਸਾਰ ਜਿਹੜਾ ਸੀ ਉਹ ਵੱਧ ਗਿਆ ਨਸ਼ਿਆਂ ਦਾ ਵਪਾਰ ਸੀ ਜਿਹੜਾ ਉਹ ਵੱਧ ਗਿਆ ਨਸ਼ਿਆਂ ਦਾ ਫਲਾਸ ਸੀ ਜਿਹੜਾ ਵੱਧ ਗਿਆ ਔਰ 10 ਸਾਲ ਪੰਜਾਬ ਦੇ ਅੰਦਰ ਸ਼੍ਰੋਮਣੀ ਕਾਲੇਤੇ ਬੀਜੇਪੀ ਨੇ ਰਾਜ ਕੀਤਾ 10 ਸਾਲ ਇੱਕ ਦੋ ਪਰਿਵਾਰ ਜਿਹੜੇ ਸੀ ਉਹਨਾਂ ਨੇ ਪੰਜਾਬ ਤੇ ਰਾਜ ਕੀਤਾ ਔਰ ਇਹਨਾਂ 10 ਸਾਲਾਂ ਚ ਪੰਜਾਬ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਨਸ਼ਿਆਂ ਦੇ ਅੰਦਰ ਲਪੇਟ ਲਿਆ ਬੁਰੀ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਲੋਕਾਂ ਨੂੰ ਟਰੈਪ ਲਾ ਕੇ ਕਬਜ਼ਾ ਕਰ ਲਿਆ ਕਿ ਹਾਂ ਹੁਣ ਤੁਸੀਂ ਨਸ਼ੇ ਚੋਂ ਨਹੀਂ ਨਿਕਲ ਸਕਦੇ ਉਸੇ ਸਮੇਂ ਆਮ ਆਦਮੀ ਪਾਰਟੀ ਨੇ ਵੀ ਜਿਵੇਂ 2017 ਦੀ ਗੱਲ ਕਰਾਂ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਚੋਣ ਲੜੀ ਅਸੀਂ ਵੀ ਕਿਹਾ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਾਲ ਤੋੜਾਂਗੇ ਪੰਜਾਬ ਦੇ ਅੰਦਰ ਜੋ 10 ਸਾਲ ਪੰਜਾਬ ਨੂੰ ਬਰਬਾਦ ਕੀਤਾ ਕਾਲੀ ਦਲ ਬੀਜੇਪੀ ਨੇ ਉਸ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਕੱਢਾਂਗੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਨੇ ਉਸਨੇ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ ਕੈਪਟਨ ਅਮਰਿੰਦਰ ਸਿੰਘ ਨੇ ਤਲਵੰਡੀ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਸਾਡੇ ਧਾਰਮਿਕ ਗ੍ਰੰਥ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਕੀ ਕਿਹਾ ਕਿ ਮੈਂ 4 ਹਫ਼ਤੇ ਚ ਨਸ਼ਾ ਖਤਮ ਕਰ ਦੂੰਗਾ ਇੱਕ ਝੂਠੀ ਸੌ ਇੱਕ ਝੂਠੀ ਬੈਸਮਝਦਾ ਸੁਗੰਧ ਜਿਹੜੀ ਸੀ ਉਹ ਕੈਪਟਨ ਸਾਹਿਬ ਨੇ ਲਈ ਠੀਕ ਤਰਵੰਡੀ ਸਾਹਿਬ ਤੋਂ ਤਖਤ ਦਮਦਵਾ ਸਾਹਿਬ ਤੋਂ 35 ਕਿਲੋਮੀਟਰ ਦੂਰ ਖੜੇ ਹੋ ਕੇ ਕਿਹਾ ਕਿ ਮੈਂ ਪੰਜਾਬ ਤੋਂ 4 ਹਫ਼ਤੇ ਤੱਕ ਨਸ਼ਾ ਖਤਮ ਕਰ ਦੂੰਗਾ ਪੰਜਾਬ ਦੇ ਲੋਕਾਂ ਨੇ ਕਿਉਂਕਿ ਅਸੀਂ ਨਵੇਂ ਸੀ ਆਮ ਆਦਮੀ ਪਾਰਟੀ ਨਵੀਂ ਪਾਰਟੀ ਸੀ ਔਰ ਸਾਡੇ ਦੇ ਵਿਸ਼ਵਾਸ ਕਰਨ ਦੀ بجائے ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ 70 ਸੀਟਾਂ ਦਿੱਤੀਆਂ ਔਰ ਆਮ ਆਦਮੀ ਪਾਰਟੀ ਦੀ ਡਿਊਟੀ ਲਈ ਕਿ ਤੁਸੀਂ ਆਪੋਜੀਸ਼ਨ ਚ ਬੈਠੋ ਔਰ ਜਿਹੜਾ ਸ਼ਰੋਮਣੀ ਕਾਲੀਦਾਰ ਭਾਜਪਾ ਨੇ ਨਸ਼ਿਆ ਦਾ ਵਪਾਰ ਕੀਤਾ ਸੀ ਉਹਨੂੰ ਉਸ ਸਮੇਂ ਹਾਸ਼ੀ ਦੇ ਤਖਤਾਂ ਦੀ ਜਗ੍ਹਾ ਤੇ ਰੱਖਤਾ ਉਸ ਸਮੇਂ ਮੈਂ 17 ਦੀ 2017 ਦੀ ਇਲੈਕਸ਼ਨ ਦੀ ਗੱਲ ਕਰ ਰਿਹਾ ਆ ਆਮ ਆਦਮੀ ਪਾਰਟੀ ਪਹਿਲੀ ਵਾਰ ਆਪੋਜੀਸ਼ਨ ਚ ਕਾਂਗਰਸ ਪਾਰਟੀ ਸੱਤਾਚ اور پارتی جنتا پارٹی تے کالی دل تیجے نمبر تے بچا تے پنجاب دے لوکہ نے سیاسی جڑی سرجمین تیو دے ایک نما انتجام جڑا کھڑا کیتا پنجاب دے لوکہ نے سامنے اور ساڑھے چار سال پنجاب دے اندر کانگرس پارٹی بولو کیپٹن امندر سنگھ سرکار چلاؤ دے رہے اور ساڑھے چارہ سالہ دوران جو سو خوابی سی جو سگنت لئی سی کہ میں نشیانو ختم کروں گا ਜੋ ਕਾਰੀਦਾਰ ਭਾਰਤੀ ਜਨਤਾ ਪਾਰਟੀ ਨਸ਼ਾ ਗਾਲ ਬਸਾਇਗਾ ਉਹਨੂੰ ਖਤਮ ਕਰੂੰਗਾ ਪਰ ਲੇਕਿਨ ਅਫਸੋਸ ਖਤਮ ਤਾਂ ਕੀ ਕਰਨਾ ਸੀ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਲੋਕਾਂ ਦੇ ਨਾਲ ਜਿਹੜੇ ਨਸ਼ਾ ਵਪਾਰ ਕਰਦੇ ਸੀ ਕਾਂਗਰਸ ਪਾਰਟੀ ਦੇ ਲੋਕਾਂ ਨੇ ਆਪਣੀਆਂ ਸਾਂਝਾਂ ਹੋਰ ਤਕੜੀਆਂ ਕਰ ਲਈਆਂ ਬਲਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ ਇਹ ਨਸ਼ਾ ਉਸੇ ਤਰੀਕੇ ਚੱਲਦੇ ਰਹੇ ਔਰ 3-4 ਮਹੀਨੇ ਕਾਂਗਰਸ ਪਾਰਟੀ ਵੱਲੋਂ ਨਵਾਂ ਤਜਰਬਾ ਕੀਤਾ ਗਿਆ ਕਿ ਇੱਕ ਨਵਾਂ ਮੁੱਖ ਮੰਤਰੀ ਬਦਲ ਕੇ ਦੇਖ ਲੈਣੇ ਆ ਤੋ ਵੀ ਬੁਰੀ ਤਰ੍ਹਾਂ ਮੈਂ ਸਮਝਦਾ ਪੰਜਾਬ ਦੇ ਅੰਦਰ ਫੇਲ ਹੋਇਆ ਉਹ ਵੀ ਆਪਣੀਆਂ ਦੋਨੋਂ ਉਸ ਸਮੇਂ ਦੇ ਦੋਨੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਔਰ ਚਰਨਜੀਤ ਸਿੰਘ ਜੀ ਦੋਨੋਂ ਹੀ ਆਪਣੀਆਂ ਆਪਣੀਆਂ ਜਮਾਨਤਾਂ ਤੱਕ ਜੜੀਆਂ ਨੇ 2022 ਚ ਨਹੀਂ ਬਚਾ ਸਕੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਪੰਜਾਬ ਦੇ ਲੋਕਾਂ ਨੇ ਸਪਸ਼ਟ ਜਿਹੜਾ ਆਪਣਾ ਮੱਧ ਦਾ ਪ੍ਰਯੋਗ ਕੀਤਾ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਆ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਸੁਧਾਰ ਨਹੀਂ ਕੀਤਾ ਹਾਲਾਂਕਿ ਜੇ ਦੇਖਿਆ ਜਾਵੇ ਜੇ 2017 ਤੋਂ ਲੈ ਕੇ 22 ਦੀ ਆਪਾਂ ਸਮੀਖਿਆ ਕਰੀਏ 2017 ਤੋਂ ਲੈ ਕੇ 22 ਤੱਕ ਲਗਭਗ 3 ਸਾਲ ਕੋਵਿਡ ਦਾ ਪੀਰੀਅਡ ਵੀ ਰਿਹਾ 3 ਸਾਲ ਕਰੋਨਾ ਦਾ ਪੀਰੀਅਡ ਵੀ ਰਿਹਾ ਜਿਸ ਸਮੇਂ ਦੌਰਾਨ ਪੰਜਾਬ 'ਚ ਪਾਬੰਦੀਆਂ ਬਹੁਤ ਸੀ ਲੱਗੀਆਂ ਹੋਈਆਂ ਪੰਜਾਬ ਦੇ ਵਿੱਚ ਕਈ ਵਾਰ ਲਾਕਡਾਊਨ ਲੱਗਿਆ ਦੇਸ਼ ਦੇ ਅੰਦਰ ਲਾਕਡਾਊਨ ਲੱਗਿਆ ਜਦੋਂ ਲਾਕਡਾਊਨ ਲੱਗਿਆ ਹੋਇਆ ਸੀਗਾ ਉਸ ਸਮੇ ਲੋਕਾਂ ਨੂੰ ਰਾਸ਼ਨ ਤਾਂ ਨਹੀਂ ਪਹੁੰਚਦਾ ਸੀਗਾ ਰਾਸ਼ਨ ਤਾਂ ਸਬਾਦ ਸੇਵੀ ਜਥੇਬੰਦੀਆਂ ਲੈ ਕੇ ਜਾਂਦੀਆਂ ਸੀ ਪਰ ਲੇਕਿਨ ਚਿਪਟੇ ਦਾ ਵਪਾਰ ਜਿਹੜਾ ਸੀ ਉਹ ਕਾਂਗਰਸ ਦੇ ਸਮੇ ਉਸੇ ਤਰ੍ਹਾਂ ਬੇਖੌਫ ਬੇਡਰ ਪੰਜਾਬ ਚੱਲਦਾ ਰਿਹਾ ਪੰਜਾਬ ਦੇ ਲੋਕਾਂ ਨੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ 92 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਰਹੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮੋ ਨਿਸ਼ਾਨ ਪੰਜਾਬ ਦੀ ਸਰਜ਼ਮੀਨ ਤੋਂ ਲੋਕਾਂ ਨੇ ਮਿਟਾ ਦਿੱਤਾ ਪੰਜਾਬ ਦੇ ਲੋਕਾਂ ਦੋਨਾਂ ਪਾਰਟੀਆਂ ਦਾ ਸਫਾਇਆ ਕਰਤਾ ਦੋਨਾਂ ਪਾਰਟੀ ਨੂੰ ਹਾਸ਼ੀਏ ਤੇ ਤਖਤਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਅੰਦਰ ਜਿੱਥੇ ਨਸ਼ਿਆਂ ਦਾ ਵਪਾਰ ਫਲਾਇਆ ਉੱਥੇ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਵੀ ਇਹਨਾਂ ਦੇ ਸਮੇਂ ਚ ਹੋਈ ਉਹ ਵੀ ਅਕਾਲੀ ਦਲ ਭਾਜਪਾ ਦੇ ਸਮੇਂ ਚ ਹੋਈ ਔਰ ਲੋਕਾਂ ਨੇ ਸਰਦਾਰ ਭਗਵੰਦ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਡਿਊਟੀ ਲਈ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਔਰ ਪਿਛਲੇ ਤਿੰਨ ਸਾਲਾਂ ਚ ਵੱਡੇ ਪੱਧਰ ਤੇ ਪੰਜਾਬ ਸੁਧਾਰ ਕੀਤੇ ਪਿਛੇ ਤਿੰਨ ਸਾਲਾਂ ਚ ਸਭ ਤੋਂ ਵੱਧ ਰਿਕਵਰੀਆਂ ਜਿਹੜੀਆਂ ਨੇ ਕਿ ਅਜੇ ਪਿਛਲੇ 15 ਸਾਲਾਂ ਦਾ ਮੁਕਾਬਲਾ ਕਰਦੀਏ ਉਹਦੋਂ ਵੱਧ ਰਿਕਵਰੀਆਂ ਹੋਈਆਂ ਜਿਹੜੇ ਸਜ਼ਾ ਦਾ ਦਾਰਾ ਜਿਹੜੀ ਸਜ਼ਾ ਕਰਾਉਣ ਦੀ ਦਾਰਾ ਜਿਹੜੀ ਇਕੱਲੇ ਦਲ ਬੀਜੇਪੀ ਦੇ ਸਮੇਂ 40% ਸਭ ਤੋਂ ਲੋਅਰਸਟ ਰੇਟ ਦੇ ਉੱਤੇ ਕਾਂਗਰਸ ਦੇ ਸਮੇਂ 58% ਓਵਰ ਆਲ ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਮ ਆਦਮੀ ਪਾਰਟੀ ਦੇ ਸਮੇ 86% 86% ਜੋ ਕਨਵਿਕਸ਼ਨ ਰੇਟ ਆ ਪੰਜਾਬ ਦਾ ਮੈਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਕੱਲੇ ਦੀ ਕੱਲੇ ਐਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ ਉਹ ਸੈਕਟਰ ਦੀ ਗੱਲ ਕਰ ਰਿਹਾ ਕਾੜੀ ਦਲ ਵਲੇ 40 ਕਾਂਗਰਸ ਵਲੇ 58 ਆਮ ਆਦਮੀ ਪਾਰਟੀ ਵਲੇ 86% ਕਿ ਅਸੀਂ ਆਪਣੀ ਮਸ਼ੀਨਰੀ ਨੂੰ ਅਸੀਂ ਆਪਣੇ ਪੁਲਿਸ ਤੰਤਰ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ ਕਿਉਂਕਿ ਜਦੋਂ ਮੈਂ ਬਜਟ ਬਣਾਉਣਾਗਾ ਹਰ ਇੱਕ ਵਾਰ ਮੈਂ ਕੋਸ਼ਿਸ਼ ਕਰਦਾਗਾ ਕਿ ਪੁਲਿਸ ਨੂੰ ਮਾਡਰਨਾਈਜੇਸ਼ਨ ਜਿਹੜੀ ਆ ਕੀਤੀ ਜਾਵੇ ਨਵੇਂ ਇਕੁਪਮੈਂਟ ਲੈ ਕੇ ਦਿੱਤੇ ਜਾਣ ਹਰ ਇੱਕ ਤਰੀਕਾ ਵਰਤਿਆ ਜਾਵੇ ਤਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਹੋਸਟ ਰਾਂਗ ਹੋਵੇ ਖਾਸ ਕਰਕੇ ਬਾਰਡਰ ਦੇ ਜ਼ਿਲ੍ਹੇ ਵਿੱਚ ਇਹ ਗੱਲ ਗੱਲ ਕਰਾਂ 86% ਰੇਟ ਤੇ ਪਹੁੰਚਿਆ ਮੈਂ ਜੀ ਦੇਖ ਰਿਹਾ ਸੀਗਾ ਜਿਹਦੇ ਵਿੱਚ ਸੰਗਰੂਰ 93% 93% ਨਮਾਸ਼ਹਿਰ 99% ਰੋਪੜ نائنٹی فائی پرسنٹ کچھ ضلع نے جنہ دا کنویکشن ریٹ مور دین نائنٹی پرسنٹ آ پورے دیش دے اندر پورے دیش بھارتی جنتا پارٹی سرکارہ زیادہ نے گیا لگ پک بھائی راجات نے گیا اور دوجہ نمبر تے کانگرس پارٹی ہوں دیا تیج نمبر تے تم آدمی پارٹی ہوں دیا اور ساڑھی سرکار ایک راج دے اندرہ پنجاب دے اندرہ ਔਰ ਸਾਡਾ ਕਨਵਿਕਸ਼ਨ ਰੇਟ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਹੈਗਾ ਕਿਉਂਕਿ ਅਸੀਂ ਆਪਣੇ ਹਰ ਇੱਕ ਚੀਜ਼ ਨੂੰ ਚਾਹੇ ਉਹ ਪ੍ਰੋਸੀਕਿਊਸ਼ਨ ਆ ਚਾਹੇ ਇਨਵੈਸਟੀਗੇਸ਼ਨ ਏਜੰਸੀਆਂ ਨੇ ਚਾਹੇ ਪੰਜਾਬ ਪੁਲਿਸ ਦਾ ਪੰਤਰਾ ਉਹਨਾਂ ਤਿੰਨਾਂ ਵਿੰਗਾਂ ਨੂੰ ਅਸੀਂ ਬੁਰਿਤਰਾ ਤਾਕਤ ਦਿੱਤੀ ਆ ਉਹਨਾਂ ਨੂੰ ਹੋਰ ਤਾਕਤਵਰ ਬਣਾਇਆ ਹੈਗਾ ਇਹੀ ਕਾਰਨ ਆ ਕਿ ਪੰਜਾਬ ਦੇ ਅੰਦਰ ਕਨਵਿਕਸ਼ਨ ਰੇਟ ਜ਼ਿਆਦਾ ਵਧਿਆ ਹੈਗਾ ਨਹੀਂ ਤਾਂ ਇਹਨਾਂ ਦੇ ਸਮੇਂ ਜਾਂ ਤਾਂ ਚਲਾਨ ਨਹੀਂ ਪੇਸ਼ ਹੁੰਦੇ ਸੀ ਸਮੇਂ ਸਿਰ ਚਲਾਨ ਨਹੀਂ ਪੇਸ਼ ਹੁੰਦੇ ਸੀ ਚਲਾਨ ਨਾ ਪੇਸ਼ ਹੋਣ ਦੇ ਕਾਰਨ ਵੀ ਕਈ ਵਾਰ ਦੋਸ਼ੀ ਬਚ ਰਹੇ ਦੇ ਸੀ ਮੈਂ ਦੇਖ ਰਿਆ ਸੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਗਵਾਹੀ ਚ ਜੋ ਕਮੇਟੀ ਬਣਾਈਆ ਯੁੱਧ ਨਸ਼ਿਆਂ ਵਿਰੁੱਧ ਉਸ ਸਬ ਕਮੇਟੀ ਦਾ ਮੈਨੂੰ ਮੁਖੀ ਬਣਾਇਆਗਾ ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ ਤੁਹਾਡੀ ਜੀਪ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ 12000 ਮਕਦਮੇ ਜਿਹੜੇ ਨੇ ਡੀਪੀਐਸਕਟ ਦੇ ਦਰਜ ਕੀਤੇ ਨੇ ਪਰ ਲੇਕਿਨ ਸਿਰਫ ਤੇ ਸਿਰਫ 24 ਕੇਸਾਂ ਦੇ ਅੰਦਰ ਡਿਫਾਲਟ ਬیل ਹੋਈਆ ਸਿਰਫ 24 ਕੇਸਾਂ ਦੇ ਅੰਦਰ ਜਿਹੜੀ ਆ ਉਹ ਪੁਲਿਸ ਨੇ ਸਮੇਂ ਸਿਰ ਚਲਾਨ ਨਹੀਂ ਕੀਤਾ ਜਦ ਕਿ 11900 ਤੋਂ ਵੱਧ ਕੇਸਾਂ 'ਚ ਪੰਜਾਬ ਪੁਲਿਸ ਨੇ ਆਪਣਾ ਚਲਾਨ ਜਿਹਨੂੰ ਚਾਰ ਸ਼ੀਟ ਕਹਿੰਦੇ ਨੇ ਉਹ ਸਮੇਂ ਸਿਰ ਧਾਰ ਕੀਤੀ ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਆ ਕਿਉਂਕਿ ਸਾਡੀ ਪੰਜਾਬ ਪੁਲਤ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਹੁਣ ਜੋ ਜੁਧ ਨਸ਼ਿਆਂ ਵਿਰੁੱਧ ਪਿਛਲੇ 25 ਫਰਵਰੀ ਤੋਂ ਅਸੀਂ ਸਟਾਰਟ ਕੀਤਾਗਾ ਅਸੀਂ ਇਸ ਲੜਾਈ ਨੂੰ ਅੰਤਮ ਦੌਰ ਚ ਲੈ ਕੇ ਗਿਆਗੇ ਇਹ ਲੜਾਈ ਹੁਣ ਫੈਸਲਾ ਕੁੰਦੌਰ ਚ ਸ਼ਾਮਲ ਹੋ ਚੁੱਕੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਪੰਜਾਬ ਤੋਂ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ ਚ ਨਹੀਂ ਮਿਲੂਗਾ ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲਾ ਚਲੇ ਜਾਣਗੇ ਬਿਲਕੁਲ ਸਪਸ਼ਟ ਆ हां ਜਿਹੜੇ ਸਾਡੇ ਭਰਾ ਜਾਂ ਸਾਡਾ ਕੋਈ ਹੋਰ ਵਿਅਕਤੀ ਜਿਹੜਾ ਨਸ਼ੇ ਦੇ ਦਲਦਲ ਚ ਫਸ ਗਿਆ ਅਸੀਂ ਉਹਨਾਂ ਹਮਦਰਦੀ ਭਰਿਆ ਵਤੀਰਾ ਬਣਾ ਰਹਾਂਗੇ ਉਹਨੂੰ ਬਿਦਾ ਕੇ ਉਹਦਾ ਇਲਾਜ ਕਰ ਰਹੇ ਹਾਂਗੇ ਉਹਨੂੰ ਦਿਮਾਗੀ ਤੌਰ ਤੇ ਠੀਕ ਕਰ ਰਹੇ ਹਾਂ ਇਹ ਸਾਡੀ ਪ੍ਰਾਇੋਰਟੀ ਆ ਅਸੀਂ ਉੱਤੇ ਲੱਗੇ ਹੋਏ ਹਾਂਗੇ ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 22 ਕਰਾਂ 22 ਉਹਨਾਂ ਡਰਗ ਪੈਟਰਾਂ ਦੇ ਘਰ ਜਣ ਦੇ ਉਹ ਟਾਹੇ ਗਏ ਨੇ ਜਿਹੜੇ ਕੋਈ 3 ਕੇਸਾਂ ਚਨ ਵਾਲਮ ਸੀ ਕੋਈ 10 ਕੇਸਾਂ ਚਨ ਵਾਲਮ ਸੀ ਕੋਈ 7 ਕੇਸਾਂ ਚਨ ਵਾਲਮ ਸੀ ਤੁਹ 15 ਕੇ ਸਜਨ ਅਵਲਪਸੀਆ ਮੇਰੇ ਕੋ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ ਹੁਣੇ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਕਿ ਹੁਣੇ ਐਕਸ਼ਨ ਜਿਹੜਾ ਉਹ ਨਾਬਾ 'ਚ ਵੀ ਚੱਲ ਰਿਹਾ ਹੈ ਹੁਣੇ ਇੱਕ ਲਾਈਵ ਐਕਸ਼ਨ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਕੁਝ ਹਿੱਸੇ ਦਿਖਾ ਰਹੇ ਨੇ ਕਿ ਕਿ ਕਿਸ ਤਰ੍ਹਾਂ ਇੱਕ ਵੱਡਾ ਨਸ਼ਾ ਤਸਕਰ ਜਿਹੜਾ ਨਾਬਾ ਦੇ ਅੰਦਰ ਨਾਬਾ ਸਿਟੀ ਦੇ ਅੰਦਰ ਨਸ਼ਿਆਂ ਦਾ ਵਪਾਰ ਕਰਦਾ ਸੀ ਉਹਦੇ ਖਿਲਾਫ ਐਕਸ਼ਨ ਹੋ ਰਿਹਾਗਾ ਸੋ ਮੈਂ ਕੁਝ ਅੰਕੜੇ ਇਸ ਮਹਿਮ ਦੀ ਕਾਮਯਾਬੀ ਬਲ ਦਵਾਣਾ ਧਿਆਨ ਦਵਾਣਾ ਚਾਹੁੰਦਾ ਕਿ ਇਹ ਮਹਿਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 875 ਦੇ ਕਰੀਬ 875 ਕਿਉਂਕਿ ਇਹ ਮੇਰੇ ਕੋਲ ਸਹੀ ਅੰਕੜਾਗਾ ਹੁਣ ਥੋੜਾ ਅੰਕੜਾ ਵਧਿਆਗਾ ਐਫ ਆਈ ਆਰ ਰਜਿਸਟਰ ਹੋਈਆਂ ਰਹੀਆਂ 875 1188 1288 ਜਿਹੜਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਉਹਨਾਂ ਨੂੰ ਜੇਲ੍ਹਾਂ ਚ ਬੰਦ ਕੀਤਾ ਗਿਆ ਜਿਵੇਂ ਹੈਰੋਇਨ ਦੀ ਗੱਲ ਕਰਾਂ ਇਸ ਸਮੇਂ ਦੌਰਾਨ ਲਗਭਗ 68 ਕਿਜੀ 68 ਕਿਲੋ ਜਿਹੜੀ ਆ ਉਹ ਹੈਰਨ ਫੜੀ ਗਈ ਆ ਔਰ ਪੌਪੀ ਹਸ ਜਿਹਨੂੰ ਪੰਜਾਬੀ ਚ ਕੁੱਕੀ ਕਹਿੰਦੇ ਆਗੇ 8 ਕੁਆਂਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ

ਅਸੀਂ ਫੜਿਆ ਗਿਆ ਇਸ ਤੋਂ ਬਨਾ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮੰਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕਿਆ 35 ਲੱਖ ਰੁਪਇਆ ਡਰੱਗ ਮੰਨੀ ਹੋਈ ਹੈਗੀ ਗਲੇ ਦੀ ਕਿ ਅਸੀਂ ਨਸ਼ੇ ਫੜਦੇ ਆਗੇ ਮੈਂ ਦੁਬਾਰਾ ਬੋਲ ਨਸ਼ੇ ਦੀ ਗੱਲ ਨਹੀਂ ਨਾਲ ਇਹਦੇ ਨਾਲ ਦੀ ਨਾਲੇ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮਹਿੰਮ ਵੀ ਸ਼ੁਰੂ ਕੀਤੀ ਆ ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧਾ ਇਹਨੂੰ ਇੱਕ ਮਿਸ਼ਨ ਮੋੜ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ ਸਾਰਥੀ ਬਣ ਕੇ ਜਿਹੜਾ ਉਹ ਐ ਭੂਮਿਕਾ ਨਿਭਾਵੇ ਮੰਗ ਹੋਈ ਆ ਕਿ ਦੁਬਾਰਾ ਦੱਸਿਆ ਜਾਵੇ ਕਿ ਕੁੱਲ ਐਫਆਈਆ ਨਾਲ 875

ਜਿਹੜਾ ਬਰੰਭ ਕੀਤਾਗਾ ਮੈਨੂੰ ਇਸ ਗੱਲ ਇਹ ਗੱਲ ਸਾਂਝੀ ਕਰਦੇ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਜਿਹੜੇ ਬੱਚੇ ਕਾਲਜਾਂ ਜਾਂਦੇ ਨੇ ਯੂਨੀਵਰਸਿਟੀਆਂ ਜਾਂਦੇ ਨੇਗੇ ਉਹਨਾਂ ਦੇ ਨਾਲ ਮੀਟਿੰਗਾਂ ਹੋਣ ਤੱਕ ਲਗਭਗ 1028 ਮੀਟਿੰਗਾਂ 1028 ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਰਹੀਆਂ ਔਰ ਪਿੰਡਾਂ ਦੇ ਅੰਦਰ ਸੰਪਰਕ ਮਹਿਮ ਜਿਹੜੀ ਆ ਉਹ ਬੜੀ ਤੇਜ਼ੀ ਨਾਲ ਸ਼ੁਰੂ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਵਿੱਚ ਡਿਫੈਂਸ ਜਿਹੜੀਆਂ ਕਮੇਟੀਆਂ ਲਗੀਆਂ ਉਹ ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ ਮਿਲਟਰੀ ਦੇ ਬੰਦਿਆਂ ਨੂੰ ਰਿਟਾਇਰਡ ਪੰਜਾਬ ਪੁਲਿਸ ਦੇ ਬੰਦਿਆਂ ਨੂੰ ਚੁਣੇ ਹੋਏ ਨਮਾਇਦੇ ਖਾਸ ਕਰਕੇ ਸਰਪੰਚ ਪੰਚ ਐਮਸੀ ਸਹਿਬਾਨ ਨੰਬਰਦਾਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਰਿਟਾਇਰਡ ਟੀਚਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੇ ਕਮੇਟੀਆਂ ਬਣਾ ਰਿਆ ਤਾਂ ਕਿ ਉਹ ਆਪ ਆ ਕੇ ਇਸ ਮਹਿਮ ਦਾ ਹਿੱਸਾ ਬਣ ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਜਦੋਂ ਸੁਸਾਇਟੀ ਜਿਹੜੀ ਆ ਉਹ ਚੰਗੇ ਕਾਜ ਦਾ ਸਾ ਦੇਊਗੀ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ ਪੰਜਾਬ ਜਿਹੜਾ ਨਸ਼ਾ ਮੁਕਤ ਹੋਊਗਾ ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ ਚਾਹੋ ਕਾਲੀ ਦਲ ਬੀਜੇਪੀ ਕਾਂਗਰਸ ਪਾਰਟੀ ਇਹਨਾਂ ਦੇ ਹੱਥ ਜਿਹੜੇ ਦੇਗੇ ਉਹ ਨਸ਼ਾ ਤਸਕਰਾਂ ਨਾਲ ਮੇਲੇ ਹੋਏ ਸੀਗੇ ਇਹੀ ਕਾਰਨ ਆ ਕਿ ਪੰਜਾਬ ਤੋਂ ਨਸ਼ਾ ਖਤਮ ਨਹੀਂ ਹੋ ਰਿਹਾ ਸੀ ਪਰ ਪਿਛਲੇ 3 ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾਗਾ ਔਰ ਜਿਹੜਾ ਲਗਭਗ ਪਿਛਲੇ 12 ਦਿਨਾਂ ਦਾ ਰਿਕਾਰਡ ਆ ਉਹ ਦਰਸਾਉਂਦਾਗਾ ਕਿ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ ਉਹ ਹੁਣ ਖਾਟਵੇਂ ਬਲਵਤ ਰਹੇ ਨੇਗੇ ਥੈਂਕ ਯੂ ਜੀ ਚੀਮਾ ਸਾਹਿਬ ਜਿਨਾਂ ਤੁਸੀਂ ਕਹਿੰਦੇ 12 ਦਿਨ ਤੋਂ ਲਗਾਤਾਰ ਕਾਰਵਾਈਆਂ ਹੋਈਆਂ ਨੇ ਪਿਤੇ ਦਿਨ ਭਾਜਪਾ ਵੱਲ ਇੱਕ ਪ੍ਰੈਸ ਕਾਨਫਰੰਸ ਕਰਤੀ ਉਸ ਦੇ ਵਿੱਚ ਸਮਾਲ ਚ ਕਿ ਕਹਿੰਦੇ ਕਿ 3 ਸਾਲ ਸਰਕਾਰ ਕਿਤੇ ਸੀ 3 ਸਾਲ ਕਿ ਨਹੀਂ ਐਕਸ਼ਨ ਹੋਇਆ ਔਰ ਉਸ ਦਿਨ ਕਿਤੇ ਨਾ ਕਿਤੇ 1 ਲੱਖ ਦੇ ਕਰੀਬ ਕੋਈ ਡਰਗ ਮੰਗੀ ਪਈ ਗਈ ਹੋਈ ਹੈ ਕਹਿੰਦੇ ਕਿ ਇੰਨੀ ਗਰਗ ਮੰਨ ਨੂੰ ਵਾਜਰਾ ਪਾੜ ਕੇ ਆਪਣੀ ਪ੍ਰਸ਼ਾਸਨਤਾ ਬੰਦ ਦੀ ਹੈ ਸਰਕਾਰ ਜੋ ਕਿ ਸਿੱਧੂ ਤੌਰ ਤੇ ਮਨਿੰਦਰ ਸਿੰਘ ਖੇਸਰ ਸਾਹਿਬਾ ਨੇ ਕਿਹਾ ਸੀ ਮੈਂ ਉੱਥੇ ਆ ਰਿਹਾ ਕਿ ਜਦੋਂ ਉਹਨਾਂ ਦੀ ਸਰਕਾਰ 10 ਸਾਲ ਸੀ ਪੰਜਾਬ ਦੇ ਅੰਦਰ ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ 10 ਸਾਲ ਰਹੀ ਉਸ ਸਮੇਂ ਚਿੱਟੇ ਦਾ ਨਾਮ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਸੁਣਿਆ ਉਸ ਸਮੇਂ ਚਰਸ਼ ਦਾ ਨਾਮ ਸਮੈਕ ਦਾ ਨਾਮ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਭਾਰਤੀ ਜਨਤਾ ਪਾਰਟੀ ਇਸ ਦਾ ਜਵਾਬ ਦੇਣਗੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾਗਾ ਕਿ ਤੁਸੀਂ ਪੰਜਾਬ ਤੇ ਨੌਜਵਾਨ ਦਲ ਦਲਬਤ ਤੁਸੀਂ ਤੱਕਿਆ ਹੁਣ ਸਾਡੇ ਵੀ ਉਸੇ ਸਵਾਲ ਖੜੇ ਕਰਦੇ ਹੋ ਸਾਡਾ ਤਾਂ ਮੈਂ ਪਹਿਲੀ ਦੱਸਿਆ ਕਿ ਸਾਡਾ ਤਾਂ ਰਿਕਵਰੀ ਰੇਟ ਕਨਵੈਕਸ਼ਨ ਰੇਟ ਦੋਸ਼ੀਆਂ ਨੂੰ ਫੜਨ ਦਾ ਰੇਟ ਉਹ ਹੁਣ ਤੱਕ ਦਾ ਸਭ ਤੋਂ ਵੱਧ ਦਾਗਾ ਸੋ ਉਹਨਾਂ ਦੀ ਸਰਕਾਰ ਕਿੱਥੇ ਆ ਗੁਜਰਾਤ ਦੇ ਅੰਦਰ ਉਹਨਾਂ ਦੀ ਸਰਕਾਰ ਜਿੱਥੋਂ ਪ੍ਰਧਾਨ ਮੰਤਰੀ મોદી ਸਾਹਿਬ ਆਉਂਦੇ ਨੇ ਸਭ ਤੋਂ ਵੱਡੀਆਂ ਵੱਡੀਆਂ ਖੇਪ ਉੱਥੇ ਫੜੀਆਂ ਜਾਂਦੀਆਂ ਨੇ ਕਿਆਂ ਗੁਜਰਾਤਸ ਫੜੀਆਂ ਜਾਂਦੀਆਂ ਨੇ ਕਿਆਂ ਗੁਜਰਾਤ ਦੀ ਬੰਦਰਗਾਹ ਤੇ ਫੜੀਆਂ ਜਾਂਦੀਆਂ ਨੇ ਕਿਆਂ ਕਦੇ ਪੂਰਾ ਦੇਸ਼ ਤਾਂ ਮੀਡੀਆ ਵੀ ਨਹੀਂ ਬੋਲਦਾ ਕਹ ਦੇਸ਼ ਦੇ ਲੋਕੀ ਬੋਲ ਲੈ ਕਿਉਂਕਿ ਉੱਥੇ ਤਾਂ ਆਪੋਜੀਸ਼ਨ ਖਤਮ ਕਰ ਰੱਖੀ ਹੈਗੀ ਉੱਥੇ ਤਾਂ ਆਪੋਜੀਸ਼ਨ ਅਦਮ ਘੱਟ ਰੱਖਿਆ ਗਿਆ ਪੂਰਾ ਦੇਸ਼ ਜਾਣਦਾਗਾ ਕਿ ਕਿਸ ਤਰੀਕੇ ਦੇ ਨਾਲ ਉੱਥੋਂ ਨਸ਼ੇ ਕਿਹੜੇ ਦੇ ਪੂਰੇ ਦੇਸ਼ ਦੇ ਅੰਦਰ ਸਪਲਾਈ ਕੀਤੇ ਜਾਂਦੇ ਨੇ ਜੀ ਸ਼ਾਬ ਬਾਜਬਾ ਸਾਹਿਬ ਪੰਜਾਬ ਚ ਨਹੀਂ ਰਹਿੰਦੇ ਮੈਨੂੰ ਲੱਗਦਾ ਉਹ ਕਿਸੇ ਬਾਹਰਲੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਉਹ ਕਿਸੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਪਿਛਲੀ ਵਾਰ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਪੰਜਾਬ ਦੀ ਵਿਧਾਨ ਸਭਾ ਚ ਨੌਕਰੀਆਂ ਦਾ ਅੰਕੜਾ ਮੰਗਿਆ ਸੀ ਕਿ ਨੌਕਰੀ ਦਾ ਅੰਕੜਾ ਦਿਓ ਤੁਸੀਂ ਵੀਡੀਓ ਫੁਟੇਜ ਕਢਾ ਲਓ ਮੈਂ ਖੁਦ ਅੰਕੜਾ ਰੱਖਿਆ ਸੀ ਉਸ ਸਮੇਂ ਆਈ ਥਿੰਕ ਕਿ 43000 ਨੌਕਰੀ ਸੀ ਅਸੀਂ ਦੇ ਚੁੱਕੇ ਸੀ 43000 ਨੌਕਰੀ ਦਾ ਅੰਕੜਾ ਮੈਂ ਪੰਜਾਬ ਦੀ ਵਿਧਾਨ ਸਭਾ ਚ ਰੱਖਿਆ ਸੀਗਾ ਮੈਂ ਆਵਾਜ਼ਵਾਹ ਸਾਹਿਬ ਨੂੰ ਕਹੂੰਗਾ ਬਜਟ ਸੈਸ਼ਨ ਆਉਣ ਵਾਲਾ ਤੁਸੀਂ ਦੁਬਾਰਾ ਲਿਸਟ ਲੈ ਲਿਓ ਤੁਸੀਂ ਧਾਕੇ ਚੈੱਕ ਕਰ ਲਿਓ ਹੁਣ ਉਹ ਅੰਕੜਾ 50000 ਤੋਂ ਉੱਪਰ ਟੱਪ ਗਿਆ ਔਰ ਤੁਹਾਡੇ ਇੱਕ ਮੈਂਬਰ ਪਾਰਲੀਮੈਂਟ ਚ ਜਿੱਤੇ ਨੇਗੇ ਉਹ ਇੱਕ ਰੈਲੀ ਚ ਬੋਲ ਰਹੇ ਸੀ ਗੁਰਦਾਸਪੁਰ ਤੋਂ ਕਿ ਦੱਸੋ ਕਿਹੜੀ ਨੌਕਰੀ ਮਿਲੀ ਆ ਤਾਂ ਉੱਥੇ ਖੜੇ ਹੋ ਕੇ ਦੇ ਸਾਹਮਣੇ ਜਿਸ ਜਿਸ ਰੈਲੀ ਚੋ ਬੋਲ ਰਹਾ ਸੀ ਲੋਕਾਂ ਨੇ ਹੱਥ ਕੜੇ ਕੀਤਾ ਸੀ ਕਿ ਮੇਰੇ ਬੁੱਢੇ ਨੇ ਮਿਲ ਗਈ ਮੇਰੀ ਕੁੜੀ ਨੇ ਮਿਲ ਗਈ ਤਾਂ ਉਹਨਾਂ ਨੂੰ ਮੈਂ ਸਮਝਦਾ ਗਰਾਊਂਡ ਤੇ ਆਉਣਾ ਚਾਹੀਦਾ ਨਾ ਕਿ ਕਿਸੇ ਹੋਸਟਲ ਦੇ ਕੋਮਣਾ ਚਾਹੀਦਾ ਸੀਰ ਸਾਹਿਬ ਬਜਟ ਸੈਸ਼ਨ ਦੇ ਵਿੱਚ ਕੀ ਜਦੋਂ ਉਹ ਨਿਯੁੱਧਨ ਅਸ਼ੇਵ ਨੂੰ ਚੱਲ ਰਿਹਾ ਹੈ ਇਸ ਨੂੰ ਲੈ ਕੇ ਕੋਈ ਅਲੱਗ ਫੋਸ ਬਣਾਉਣੀ ਹੈ ਆਪਣੇ ਕਿਸ ਇਸ ਇਸ ਨੂੰ ਹੋਰ ਕਿਸੇ ਕੇ ਹੋਰ ਚਾਰਜ ਕੀਤਾ ਜਾਣਾ ਉਸ ਨੂੰ ਕੋ ਬਜਟ ਦੇ ਵਿੱਚ ਐਕਸਟਰਾ ਬਜਟ ਪੱਖਿਆ ਜਾਊ ਬਿਲਕੁਲ ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ ਕਿ ਇਸ ਮਹਿਮ ਜਿਹੜੀ ਅਸੀਂ ਸ਼ੁਰੂ ਕੀਤੀ ਆ ਇਹਨੂੰ ਹੋਰ ਸਨ ਸਿਪਾਂਟਰੀ ਕਰਨ ਦੇ ਲਈ ਇਹਨੂੰ ਹੋਰ ਤਕੜਾ ਕਰਨ ਦੇ ਲਈ ਅਸੀਂ ਕੀ ਕੀ ਪ੍ਰਬੰਧਨ ਕਰੀਏ ਤੇ ਵਿਚਾਰ ਜਿਹੜਾ ਚੱਲ ਰਿਹਾ ਹੈਗਾ ਅਜੇ ਬਜਟ ਜਿਹੜਾ ਬਣ ਰਿਹਾ ਹੈ ਜੀ ਮਾਜੀਚ ਵੀ ਗਏ ਸੀ ਲੰਗ ਲੰਗ ਤੋਂ ਜਿਹਨਾਂ ਨੂੰ ਘਮ ਕੇ ਆਏ ਹੋ ਪੂਰੀ ਟੀਮ ਜਿਹਦੀ ਪਾਣੀ ਨਲਰੀ ਇੱਕ ਮੀਟਿੰਗ ਬਣਾਈ ਸੀ ਤੁਸੀਂ ਕੀ ਪਾਣੀ ਚੀਜ਼ਾਂ ਗੱਲਾਂ ਦੇਖੀਆਂ ਜਿੱਤੇ ਕਰਕੇ ਤੁਸੀਂ ਜਿਹੜਾ ਪੰਜਾਬ ਦੇ ਸਾਰੇ ਸਾਥ ਸਮਸ਼ੇਚ ਚੱਲਦਾ ਆ ਰਿਹਾ ਹੈ ਕੀ ਤੁਸੀਂ ਇਹਦੇ ਚੱਲਦੇ ਹੋ ਕੋਕੇ ਵੀ ਜਿੱਦ ਨਾਲ ਠੀਕ ਹੋ ਜੇ ਜਲਦੀ ਤੋਂ ਜਲਦੀ ਪ੍ਰਤਾਪ ਬਾਦ ਤੋਂ ਬਾਕੀ ਦੇ ਪਹਿਲੇ 3 ਸਾਲ 10 ਮਹੀਨੇ ਜੋ ਵੀ ਚੰਗੇ ਤੇ ਆਪਾਂ ਦੇਖੋ ਬਿਲਕੁਲ ਪਿਛਲੇ ਸਾਲਾਂ ਚ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵੱਲ ਕਿਉਂ ਗਿਆ ਬਹੁਤ ਵੱਡਾ ਸਵਾਲ ਹੈਗਾ ਕਿਉਂਕਿ ਇੱਕ ਮਾਹੌਲ ਜਿਹੜਾ ਪੰਜਾਬ ਦੇ ਉੱਤੇ ਸਿਰਜਿਆ ਗਿਆ ਕਿ ਪੰਜਾਬ ਚ ਕੋਈ ਨੌਕਰੀ ਨਹੀਂ ਮਿਲਨੀ ਜਦੋਂ ਕਾਂਲੀਦੜ ਬੀਜੇਪੀ ਦੀ ਸਰਕਾਰ ਸੀ ਤੁਸੀਂ ਪੂਰਾ ਅੰਕੜਾ ਦੇਖ ਸਕਦੇ ਹੋ ਦਸਾਂ ਸਾਲਾਂ ਦੌਰਾਨ ਉਹਨਾਂ ਨੇ 10000 ਨੌਕਰੀ ਨਹੀਂ ਦਿੱਤੀ ਇਹੀ ਕਾਰਨ ਸੀ ਕਿ ਪੰਜਾਬ ਦਾ ਬ੍ਰੇਨ ਡレイン ਹੋ ਰਿਹਾ ਸੀ ਪੰਜਾਬ ਦਾ ਯੂਥ ਜਿਹੜਾ ਉਹ ਬਾਹਰਲੇ ਦੇਸ਼ਾਂ ਵੱਲ ਉਹਨਾਂ ਨੇ ਮੂੰਹ ਕੀਤਾ ਔਰ ਪੰਜਾ ਸਾਲਾਂ ਚ ਕਾਂਗਰਸ ਪਾਰਟੀ ਗਿਣਾ ਦੇ ਪ੍ਰਤਾਪ ਸਿੰਘ ਬਾਜਬਾ ਗਿਣਾਦਣ ਕਿ ਉਹਨਾਂ ਨੇ 10000 ਨੌਕਰੀ ਦਿੱਤੀ ਹੋਵੇ ਬਾਜਵਾ ਸਾਹਿਬ ਨੂੰ ਚੈਲੰਜ ਆ ਮੇਰਾ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਚੈਲੰਜ ਆ ਮੇਰਾ ਕੋਈ ਤੁਸੀਂ 10000 ਦੀ ਲਿਸਟ ਦੇ ਦਿਓ ਕਿ 10000 ਨੌਕਰੀ ਦਿੱਤੀ ਹੋਵੇ ਤਾਂ ਅਸੀਂ ਤਾਂ ਤਿੰਨ ਸਾਲਾਂ ਚ 50000 ਦੇ ਕੇ ਤੁਹਾਡੇ ਸਾਹਮਣੇ ਖੜੇ ਆਂਗੇ ਸੋ ਇਹੀ ਕਾਰਨ ਆ ਤੁਸੀਂ ਸਾਰੇ ਜਣੇ ਜਾ ਕੇ ਦੇਖ ਲਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀਐਨਯੂ ਅਮਰitsar ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਸਾਰੇ ਇੰਜੀਨੀਅਰ ਕਾਲਜ ਚਾਹੇ ਉਹ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ ਸਾਰਿਆਂ ਦੇ ਅੰਦਰ 100% ਸੀਟਾਂ ਜਿਹੜੀਆਂ ਨੇ ਉਹ ਸਟੂਡੈਂਟ ਦੀਆਂ ਫਿਲ ਹੋ ਜਾਂਦੇ ਇਸੇ ਤਿੰਨ ਸਾਲਾਂ ਦੌਰ ਇਸ ਸਿਤਾ ਫੇਲ ਹੋ ਜਾਣੇ ਕਿਉਂ ਹੋ ਜਾਣੇ ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਯਕੀਨ ਹੋ ਗਿਆ ਵਿਸ਼ਵਾਸ ਹੋ ਗਿਆ ਉਹਦਾ ਕੰਫੀਡੈਂਸ ਜਿਹੜਾ ਪੰਜਾਬ ਚ ਬਿਲਡ ਹੋ ਗਿਆ ਕਿ ਪੰਜਾਬ ਦੇ ਅੰਦਰ ਹੁਣ ਨੌਕਰੀ ਵੀ ਮਿਲੂਗੀ ਪੰਜਾਬ ਦੇ ਅੰਦਰ ਰੋਜ਼ਗਾਰ ਵੀ ਮਿਲੂਗਾ ਅਸੀਂ ਜੇ ਅੱਜ ਗੱਲ ਕਰਦੇ ਆ ਕਿ 88000 ਕਰੋੜ ਦਾ ਨਿਵੇਸ਼ ਹੋਇਆਗਾ ਤੇ ਬਹੁਤ ਵੱਡੀ ਗੱਲ ਆ ਕਾਂਗਰਸ ਪਾਰਟੀ ਨੇ 3 ਸਾਲ ਕੋਵਿਡ ਦਾ ਲਾਹਾ ਲੈਂਦੀ ਰਹੀ ਕਰੋਨਾ ਦਾ ਲਾਹਾ ਲਿਆ ਕਿ ਭਾਈ ਕਰੋਨਾ ਲੱਗਿਆ ਉਹ ਤਾਂ ਭਾਈ ਆਪਦੇ ਮੂੰਹ ਤੇ ਉਦੋਂ ਚਲੋ ਠੀਕਾ ਉਹ ਸਮੇਂ ਦੀ ਮੰਗ ਸੀਗੀ ਮਾਸਕ ਲਾ ਕੇ ਉਹ ਤਾਂ ਬਾਹਰ ਵਰਕਰਾਂ ਨੂੰ ਮਿਲਣ ਤੱਕ ਨਹੀਂ ਜਾਂਦੇ ਸੀਗੇ ਉਹਨਾਂ ਨੇ ਤਾਂ 1 ਰੁਪਏ ਦਾ ਫੰਡ ਤੱਕ ਨਹੀਂ ਖਰਚਿਆ ਹੈਗਾ ਉਹ ਦਿਖਾ ਦਿੰਨ 3 ਸਾਲ ਉਹ ਕਰੋਨਾ ਦੀ ਸ਼ੀਲਡ ਲੈ ਕੇ ਨਾ ਕਿ ਕਰੋਨਾ ਆ ਗਿਆ ਕਰੋਨਾ ਆ ਗਿਆ RAM nal ਉਹਨਾਂ ਨੇ 3 ਸਾਲ ਲੰਘਾਏ ਨੇ ਇੱਕ ਵੀ ਕੰਮ ਨਹੀਂ ਕੀਤਾ ਸਿੱਖਿਆ ਦੇ ਖੇਤਰਾਂ ਦੀ ਜਿਹੜੀ ਖਾਸ ਕੀਤੇ ਰਹੀ ਸੀ ਉਹਨਾਂ ਨੇ ਲੈ ਕੇ ਸਾਰ ਕਰ ਦਿੱਤਾ ਆਪਣੀ ਪਾਰਟੀ ਦੇ ਖਿਲਾਫ ਦੇਖੋ ਬਹੁਤ ਹੀ ਅਫਸੋਸ ਆਈ ਗੱਲ ਆ ਬਹੁਤ ਹੀ ਮੰਦ ਭਾਗੀ ਗੱਲ ਆ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਗੁਰੂ ਘਰਾਂ ਦਾ ਸਿਆਸੀਕਰਨ ਕੀਤਾ ਜਾ ਰਿਹਾ ਔਰ ਜਥੇਦਾਰਾਂ ਦੀ ਅਪੁਆਇੰਟਮੈਂਟ ਜਥੇਦਾਰ ਨੂੰ ਹਰਉਣਾ ਹਟਾਉਣਾ ਇੱਕ ਸਿਆਸੀ ਖੇਡ ਬਣ ਚੁੱਕੀ ਹੈ ਔਰ ਮੈਂ ਸਮਝਦਾ ਇਹ ਅਕਾਲੀ ਦਲ ਦੇ ਖਾਤਮੇ ਵੱਲ ਇੱਕ ਬਹੁਤ ਵੱਡਾ ਕਦਮ ਆਕਾਲੀ ਦਲ ਹੁਣ ਜਿਹੜਾ ਸਾਡੇ ਦੇ ਪੰਜਾਬ ਦਾ ਇਤਿਹਾਸ ਆ ਉਹ ਤੋਂ ਸਦਾ ਲਈ ਮਿਟ ਜਾਊਗਾ ਚੰਦ ਪਰਿਵਾਰ ਜਿਹੜੇ ਨੇ ਕਿ ਜਿਨ੍ਹਾਂ ਨੇ ਅਕਾਲੀ ਦਲ ਤੇ ਲੰਬਾ ਸਮਰਾਜ ਕੀਤਾ ਆਉਣ ਵਾਲੇ ਸਦੀਆਂ ਉਹਨਾਂ ਦਾ ਨਾਮ ਤੱਕ ਨਹੀਂ ਲਿਆ ਕਰਨੀ ਗੀਆਂ ਕਿਉਂਕਿ ਜਿਸ ਤਰ੍ਹਾਂ ਦੇ ਉਹ ਕੰਮ ਸਿੱਖ ਪੰਥ ਵਿਰੋਧੀ ਕਰ ਰਹੇ ਨੇਗੇ ਸਿੱਖ ਕੌਮ ਵਿਰੋਧੀ ਕਰ ਰਹੇ ਨੇਗੇ ਪੰਜਾਬ ਜਿਹੜਾ ਉਹਨਾਂ ਨੂੰ ਕਦੇ ਮਾਫ ਨਹੀਂ ਕਰੂਗਾ ਲੋਕ ਜਿਹੜੇ ਦਿਨ ਉਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ ਕਿਉਂਕਿ ਅੱਜ ਜੋ ਕਿਸੇ ਨੂੰ ਲਾਤਾ ਕਿਸੇ ਨੂੰ ਹਟਾਤਾ ਔਰ ਉਹਨੇ ਆਪਣੀ ਪਰਿਵਾਰ ਦੀ ਖੇਡ ਬਣਾਈ ਹੋਈ ਆ ਚੰਦ ਪਰਿਵਾਰ ਮਿਲ ਕੇ ਇਸ ਤਰ੍ਹਾਂ ਕਰ ਰਹੇ ਨੇਗੇ ਸੋ ਮੈਨੂੰ ਅਫਸੋਸ ਵੀ ਆ ਔਰ ਮੈਂ ਸਮਝਦਾਗਾ ਕਿ ਸਿੱਖ ਕੌਮ ਜਿਹੜੀ ਆ ਉਹ ਕਦੇ ਕਾਲੀ ਦੱਲੋਂ ਹੁਣ ਆਉਣ ਵਾਲੇ ਸਮੇਂ 'ਚ ਮਾਫ ਨਹੀਂ ਕਰੂਗੀ ਜਿੰਮਤ ਸਾਹਿਬ ਦੇ ਬੱਚੇ ਨਹੀਂ ਕੋਈ ਅ ਦੇਖਿਏ ਲਾਈਨ ਆਰਡਰ ਕੀ ਪ੍ਰੋਬਲਮ ਬਿਲਕੁਲ ਕਹੀ ਵੀ ਕ੍ਰੀਏਟ ਨਹੀਂ ਹੋਣੇ ਦਿੱਤੀ ਜਾਏਗੀ ਲਾ ਕੋ ਕੰਟਰੋਲ ਕਰਕੇ ਰੱਖਣਾ ਲਾਈਨ ਆਰਡਰ ਕੋ ਕੰਟਰੋਲ ਕਰਕੇ ਰੱਖਣਾ ਇਹ ਪੰਜਾਬ ਸਰਕਾਰ ਕੀ ਪ੍ਰਾਇਓਰਟੀ ਹੈ ਅਸੀਂ ਇਸ ਤੇ ਪੂਰਾ ਸਰਕਾਰ ਧਿਆਨ ਰੱਖੀਆ ਸਰ ਬੀਤੇ ਤੁਸੀਂ ਐਂਟੀ ਡਰੋਨ ਡਿਵਾਈਸਿਸ ਜਿਸ ਰਹਿਤ ਪਰ ਨਿਸ਼ਾਨਦਾ ਉਸ ਦਾ ਤੁਸੀਂ ਜਿਹੜਾ ਖੁਦ ਜਿਹੜਾ ਲਿਆ ਅਸਦਾ ਉਹ ਪ੍ਰੋਸੈਸ ਕਿਥੇ ਤੱਕ ਪਹੁੰਚਿਆ ਕਦੋਂ ਤੱਕ ਉਹ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਹੈ ਪੰਜਾਬ ਪੁਲਿਸੀ ਆਪੇ ਪੰਜਾਬ ਸਰਕਾਰ ਕੋਲ ਬਣਾਣੀ ਚਾਹੀਦੀ ਜਿਹੜੀ ਐਂਟੀ ਡਰੋਨ ਟੈਕਨਿਕਸ ਜਿਹੜੀਆਂ ਨੇ ਕੀ ਦਸੀ ਥੋੜੇ ਦਿਨ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਅਸੀਂ ਉਹਨਾਂ ਦੀ ਪ੍ਰੈਜੈਂਟੇਸ਼ਨ ਕੰਪਨੀਆਂ ਦੀ ਲਈ ਸੀਗੀ ਉਹ ਬਿਲਕੁਲ ਅਸੀਂ ਉਸ ਦਿਨ ਪਹਿਲਾ ਦਿਨ ਸੀਗਾ ਸਾਡੀ ਕਮੇਟੀ ਜਿਹੜੀ ਆ ਉਹਦੇ ਤੇ ਲਗਾਤਾਰ ਅਸੀਂ ਦੇਖ ਰਹਾਂਗੇ ਕਿ ਕਿੰਨਾ ਪੈਸਾ ਕਿੱਥੇ ਖਰਚ ਆਉਣਾਗਾ ਔਰ ਕਿਹੜੀ ਕਿਹੜੀ ਜਗ੍ਹਾ ਤੇ ਉਹਨਾਂ ਕੁਇਪਮੈਂਟ ਦੀ ਉਹਨਾਂ ਮਸ਼ੀਨਰੀ ਦੀ ਸਖਤ ਲੋੜ ਆਗੀ ਸੋ ਬਿਲਕੁਲ ਅਸੀਂ ਉਹ ਖਰੀਦਾਂਗੇ ਉਹਨੂੰ ਅਸੀਂ ਆਪਣੀ ਡਿਫੈਂਸ ਲਾਈਨ ਦੇ ਅੰਦਰ ਯੂਜ਼ ਕਰਾਂਗੇ ਸੋ ਆਉਣ ਵਾਲੇ ਸਮੇਂ ਦੌਰਾਨ ਚਾਹੇ ਸਾਡਾ ਵੈਸੇ ਤਾਂ ਇਹ ਕੰਮ ਜਿਹੜਾ ਉਹ ਸੈਂਟਰ ਸਰਕਾਰ ਦਾ ਬਣਦਾਗਾ BSF ਦਾ ਬਣਦਾ ਹੈਗਾ ਪਰ ਲੇਕਿਨ ਸੈਂਟਰ ਸਰਕਾਰ ਜਿਹੜੀ ਹੈ ਉਹ ਆਪਣੀ ਭੂਮਿਕਾ ਨਿਭਾਉਣ ਚ ਬੁਰੀ ਤਰ੍ਹਾਂ ਫੇਲ ਰਹੀ ਆ ਸੋ ਅਸੀਂ ਇਹ ਕੰਮ ਜਿਹੜਾ ਆਪਣੇ ਜਿਮੇਵਾਰੀ ਲੈ ਆਗਾ ਸੋ ਬਿਲਕੁਲ ਡਿਫੈਂਸ ਲਾਈਨ ਦੇ ਨਾਲ ਨਾਲ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਡਿਵੈਲਪ ਕਰ ਰਹੇ ਆ ਤਾਂ ਕਿ ਇੱਕ ਵੀ ਨਸ਼ਾ ਜਿਹੜਾ ਉਹ ਸਰਹੱਦੋਂ ਪਾਰ ਡਰੋਨ ਰਾਹੀਂ ਪੰਜਾਬ 'ਚ ਨਾ ਆ ਸਕੇ ਥੈਂਕ ਯੂ ਜੀ